ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਮੋਢੇ ਦੀ ਸਿਲਾਈ ਆਪਾਂ ਤੀਰੇ ਦੀ ਕਿੱਦਾਂ ਲਗਾਉਣੀ ਆ ਸਹੀ ਤਰੀਕੇ ਦੇ ਨਾਲ। ਆਹ ਦੇਖੋ, ਜਿਹੜਾ ਪਿਛਲਾ ਬੈਕ ਨੈਕ ਆ, ਉਹਦੀ ਵੀ ਮੈਂ ਰੇਵਲੀਰ ਲਗਾ ਕੇ ਇੱਕ ਵਾਰ ਇਹਨੂੰ ਫੋਲਡ ਕਰ ਲਿਆ। ਦੂਸਰੀ ਵਾਰ ਆਪਾਂ ਇਸ ਤਰ੍ਹਾਂ ਇਹਨੂੰ ਫੋਲਡ ਕਰਕੇ ਤਰਪਾਈ ਕਰਨੀ ਆ। ਇੱਥੇ ਤੱਕ ਮੈਂ ਤਿਆਰ ਕਰ ਲਿਆ ਤੇ ਅੱਗੇ ਵਾਲਾ ਜਿਹੜਾ ਗਲਾ ਆ, ਉਹ ਵੀ ਮੈਂ ਤਿਆਰ ਕਰ ਲਿਆ ਆ ਪੂਰਾ। ਦੇਖੋ, ਫੋਲਡ ਕਰਕੇ ਵੀ ਮੈਂ ਵੱਡੇ ਵੱਖੇ ਦੀ ਸਿਲਾਈ ਜਿਹੜੀ ਆ ਲਗਾ ਦਿੱਤੀ ਆ, ਹਨਾ। ਤੇ ਹੁਣ ਆਪਾਂ ਇਹ ਤੀਰਾ ਇਹਦਾ ਜੋੜਨਾ ਆ, ਉਹ ਤੁਹਾਨੂੰ ਦੱਸਦੀ ਆ ਵੀ ਕਿੱਦਾਂ ਸਹੀ ਤਰੀਕਾ ਜਿਹੜਾ ਤੀਰਾ ਜੋੜਨ ਦਾ ਆ। ਆਹ ਦੇਖੋ, ਆਪਾਂ ਇਸ ਤਰ੍ਹਾਂ ਰੱਖਣਾ ਹੈ ਇਹਨੂੰ। ਇਹ ਦੇਖੋ, ਜਿਹੜਾ ਇਹ ਪਿਛਲਾ ਗਲਾ ਇਹ ਇੱਦਾਂ ਫੋਲਡ ਹੋਏਗਾ ਬਾਅਦ ਦੇ ਵਿੱਚ, ਤੇ ਇਹ ਤੁਹਾਨੂੰ ਦਿਖਾਈ ਨਹੀਂ ਦਿੰਦਾ ਹੋਏਗਾ। ਮੈਂ ਤੁਹਾਨੂੰ ਇੱਥੇ ਇੱਕ ਨਿਸ਼ਾਨ ਲਗਾ ਦਿੰਦੀ ਹਾਂ ਚੌਕ ਦਾ। ਇੱਥੇ ਤੱਕ ਇਹ ਸਿਲਾਈ ਆ ਜਿੱਥੇ ਤੱਕ ਆਪਾਂ ਇਹ ਫੋਲਡ ਕਰਨਾ ਆ, ਕਿਉਂਕਿ ਕਈ ਭੈਣਾਂ ਮੇਰੀਆਂ ਦੂਸਰੇ ਲੋਟ ਲਗਾਉਂਦੀਆਂ ਨੇ ਸਿਲਾਈ। ਜਿਹੜਾ ਬੈਕ ਨੈਕ ਹੁੰਦਾ, ਮੈਂ ਰੇਵਲੀਰ ਨੂੰ ਲਗਾ ਕੇ ਉਸਨੂੰ ਫੋਲਡ ਪਹਿਲਾਂ ਹੀ ਕਰ ਲੈਂਦੀ ਹਾਂ। ਤੇ ਹੁਣ ਦੇਖੋ, ਆਪਾਂ ਇਹਦਾ ਧਰਨਾ ਬੈਕ ਸਾਈਡ ਵਾਲਾ ਪਿੱਛੇ ਧਰਾਂਗੇ ਆਪਾਂ ਪੱਲਾ, ਤੇ ਉੱਪਰ ਆਪਾਂ ਫਰੰਟ ਵਾਲਾ ਪੱਲਾ ਰੱਖਾਂਗੇ ਇਸ ਤਰ੍ਹਾਂ। ਤੇ ਜਿਹੜਾ ਰੈਡੀ ਹੈਗਾ ਆਪਣਾ ਫਰੰਟ ਵਾਲਾ ਪੀਸ, ਉਹ ਆਪਾਂ ਉੱਥੇ ਤੱਕ ਰੱਖਣਾ ਜਿੱਥੇ ਤੱਕ ਆਪਾਂ ਬੈਕ ਗਲਾ ਜਿਹੜੀ ਰੇਵਲੀਰ ਫੋਲਡ ਕਰਨੀ ਆ। ਇੱਦਾਂ ਆਪਾਂ ਇਹ ਸਿਲਾਈ ਲਗਾਵਾਂਗੇ। ਤੇ ਜਿਹੜਾ ਆਹ ਵਾਲਾ ਰੇਵਲੀਰ ਵਾਲਾ ਆ, ਜਿਹੜਾ ਆਪਾਂ ਫੋਲਡ ਕਰਨਾ, ਉਹਨੂੰ ਆਪਾਂ ਇਹਦੇ ਉੱਪਰ ਇਸ ਤਰ੍ਹਾਂ ਫੋਲਡ ਕਰ ਲਵਾਂਗੇ। ਇੱਦਾਂ ਫੋਲਡ ਕਰਕੇ ਤੇ ਸਿਲਾਈ ਲਗਾ ਲਵਾਂਗੇ। ਸਿਲਾਈ ਆਪਾਂ ਇਹਨੂੰ ਪੱਕੀ ਕਰ ਲੈਂਦੇ ਹਾਂ। ਮੈਂ ਤੁਹਾਨੂੰ ਦਿਖਾਣੀ ਆ ਕਿੰਨੀ ਫਿਨਿਸ਼ਿੰਗ ਦੇ ਨਾਲ ਜਿਹੜੀ ਆ ਇਹ ਸਿਲਾਈ ਲੱਗਦੀ ਆ ਤੀਰੇ ਤੇ। ਤੁਸੀਂ ਵੀ ਇੱਦਾਂ ਹੀ ਸਿਲਾਈ ਲਗਾਓ। ਦੇਖੋ, ਬਹੁਤ ਵਧੀਆ ਇਹ ਜਿਹੜੀ ਆ ਤੀਰੇ ਦੀ ਫਿਨਿਸ਼ਿੰਗ ਦੇ ਨਾਲ ਸਿਲਾਈ ਲੱਗ ਚੁੱਕੀ ਹੈਗੀ। ਤੇ ਜਿਹੜੀਆਂ ਮੇਰੇ ਭੈਣਾਂ ਪਹਿਲਾਂ ਤੋਂ ਹੀ ਲਗਾਉਂਦੀਆਂ ਨੇ ਇੱਦਾਂ ਸਿਲਾਈ, ਉਹ ਬਹੁਤ ਵਧੀਆ ਹੀ ਆ, ਕਿਉਂਕਿ ਕਈ ਭੈਣਾਂ ਨੂੰ ਨਹੀਂ ਪਤਾ ਹੁੰਦਾ ਨਾ, ਤਾਂ ਫਿਰ ਇਹ ਵੀਡੀਓ ਦੇਖ ਕੇ ਉਹ ਵੀ ਸਿੱਖ ਕੇ ਇੱਦਾਂ ਹੀ ਸਿਲਾਈ ਲਗਾਉਣ। ਬਹੁਤ ਵਧੀਆ ਇਹਦੀ ਫਿਨਿਸ਼ਿੰਗ ਆਉਂਦੀ ਆ। ਇਹ ਦੇਖੋ, ਮੈਂ ਇੱਕ ਵਾਰ ਤੁਹਾਨੂੰ ਹੋਰ ਦਿਖਾ ਦਿੰਦੀ ਹਾਂ। ਸਿਲਾਈ ਆਪਾਂ ਇੱਦਾਂ ਲਗਾਈ ਸੀ, ਪਿੱਛੇ ਵਾਲੇ ਪੱਲੇ ਦੀ ਜਿਹੜੀ ਲੀਰ ਆ ਉਹ ਆਪਾਂ ਇੱਦਾਂ ਫੋਲਡ ਕਰ ਦਿੱਤੀ ਸੀਗੀ ਅੱਗੇ ਵਾਲੇ ਨੈਕ ਦੇ ਉੱਪਰ ਦੀ। ਤੇ ਇੱਦਾਂ ਦੇਖੋ, ਇਹ ਸਿਲਾਈ ਫਿਨਿਸ਼ਿੰਗ ਦੀ ਤਰ੍ਹਾਂ ਨੈਕ ਦੇ ਸਾਈਡ ਬੰਨੀਓ ਬਿਲਕੁਲ ਫਿਨਿਸ਼ਿੰਗ ਦੀ ਸਿਲਾਈ ਲੱਗਦੀ ਆ। ਤੇ ਚਲੋ ਜੀ, ਤੁਹਾਨੂੰ ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਵੀਡੀਓ ਵੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।